ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਹੁਣ ਪਾਕਿਸਤਾਨ ਭਾਰਤ ਦੇ ਨਾਲ ਪੰਗਾ ਲੈ ਕੇ ਪਛਤਾ ਰਿਹਾ ਹੈ। ਪਾਕਿਸਤਾਨ ਤੋਂ ਰੂਸ ਤੋਂ ਜਿਹੜੀ ਮਦਦ ਮੰਗੀ ਜਾ ਰਹੀ ਹੈ, ਭਾਰਤ ਦੇ ਨਾਲ ਟਕਰਾਅ ਨੂੰ ਖਤਮ ਕਰਨ ਦੇ ਲਈ ਪਾਕਿਸਤਾਨ ਦੇ ਵੱਲੋਂ ਰੂਸ ਨੂੰ ਜਿਹੜੀਆਂ ਮਿੰਨਤਾਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਆਪਰੇਸ਼ਨ ਸੰਦੂਰ ਤੋਂ ਪੂਰੀ ਤਰੀਕੇ ਦੇ ਨਾਲ ਪਾਕਿਸਤਾਨ ਕੰਬਿਆ ਹੋਇਆ ਹੈ, ਤਾਂ ਹੁਣ ਪਾਕਿਸਤਾਨ ਨੂੰ ਰੂਸ ਦੇ ਅੱਗੇ ਹੱਥ ਅੱਡਣੇ ਪਏ। ਭਾਰਤ ਦੇ ਨਾਲ ਟਕਰਾਅ ਖਤਮ ਕਰਨ ਦੇ ਲਈ ਰੂਸ ਤੋਂ ਪਾਕਿਸਤਾਨ ਦੇ ਵੱਲੋਂ ਮਦਦ ਮੰਗੀ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਭਾਰਤ ਅਤੇ ਪਾਕਿਸਤਾਨ ਵਿਚਕਾਰ ਮਾਹੌਲ ਜਿਹੜਾ ਕਾਫੀ ਤਣਾਅਪੂਰਨ ਰਿਹਾ। ਪਾਕਿਸਤਾਨ ਦੇ ਵੱਲੋਂ ਭਾਰਤ ਉੱਤੇ ਡਰੋਨ ਦੇ ਨਾਲ ਅਟੈਕ ਕੀਤੇ ਗਏ, ਤਾਂ ਇੱਕ ਇੱਕ ਹਮਲੇ ਦਾ ਭਾਰਤ ਵੱਲੋਂ ਜਵਾਬ ਦਿੱਤਾ ਜਾਂਦਾ। ਆਪਰੇਸ਼ਨ ਸੰਦੂਰ ਦੇ ਦੌਰਾਨ ਲਗਾਤਾਰ ਪਾਕਿਸਤਾਨ ਦੇ ਉੱਤੇ ਕਾਰਵਾਈ ਕੀਤੀ ਗਈ, ਤਾਂ ਅਜਿਹੇ ਦੇ ਵਿੱਚ ਹੁਣ ਪਾਕਿਸਤਾਨ ਪੂਰੀ ਤਰੀਕੇ ਦੇ ਨਾਲ ਕੰਬ ਚੁੱਕਿਆ, ਜਿਸ ਦੇ ਵੱਲੋਂ ਹੁਣ ਟਕਰਾਅ ਨੂੰ ਖਤਮ ਕਰਨ ਲਈ ਪਾਕਿਸਤਾਨ ਨੇ ਰੂਸ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਰੂਸੀ ਸਰਕਾਰੀ ਸਮਾਚਾਰ ਏਜੰਸੀ ਦੇ ਹਵਾਲੇ ਦੇ ਨਾਲ ਕਿਹਾ ਗਿਆ ਕਿ ਪਾਕਿਸਤਾਨ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਭਾਰਤ ਨਾਲ ਟਕਰਾਅ ਨੂੰ ਹੱਲ ਕਰਨ ਲਈ ਰੂਸ ਦੇ ਰਾਸ਼ਟਰਪਤੀ ਪੁਤਿਨ ਤੋਂ ਸਹਾਇਤਾ ਦੀ ਮੰਗ ਕੀਤੀ ਹੈ। ਅਪੀਲ ਸ਼ਹਿਬਾਜ਼ ਸ਼ਰੀਫ ਦੇ ਵਿਸ਼ੇਸ਼ ਸਹਾਇਕ ਸੈਯਦ ਤਾਰਿਕ ਫਾਤਮੀ ਦੁਆਰਾ ਇਸ ਹਫਤੇ ਮਾਸਕੋ ਦੇ ਵਿੱਚ ਇੱਕ ਮੀਟਿੰਗ ਦੌਰਾਨ ਰੂਸੀ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਕੀਤੀ ਗਈ। ਦੱਸ ਦਈਏ ਕਿ ਇਸਲਾਮਾਬਾਦ ਤਣਾਅ ਘਟਾਉਣ ਦੇ ਉਦੇਸ਼ ਦੇ ਨਾਲ ਕਿਸੇ ਵੀ ਕੂਟਨੀਤਿਕ ਪਹਿਲਕਦਮੀ ਲਈ ਖੁੱਲ੍ਹਾ ਹੈ, ਤਾਂ ਗੁਆਂਢੀ ਅਜਿਹੀ ਸਥਿਤੀ ਵਿੱਚ ਨਹੀਂ ਰਹਿ ਸਕਦੇ ਜਿੱਥੇ ਕਿਸੇ ਵੀ ਸਮੇਂ ਜੰਗ ਸ਼ੁਰੂ ਹੋ ਸਕਦੀ ਹੈ। ਸੋ ਇਹ ਕਿਹਾ ਗਿਆ ਹੈ ਕਿ ਨਿਰਪੱਖ ਵਿਚੋਲਗੀ ਦੇ ਨਾਲ ਜੁੜਨ ਲਈ ਪਾਕਿਸਤਾਨ ਦੀ ਤਿਆਰੀ ਤੇ ਜ਼ੋਰ ਦਿੰਦੇ ਨੇ। ਇਹ ਗੱਲ ਜਿਹੜੀ ਹੈ ਸੈਯਦ ਤਾਰਿਕ ਫਾਤਮੀ ਦੇ ਵੱਲੋਂ ਕਹੀ ਗਈ ਹੈ। ਅੱਗੇ ਕਿਹਾ ਕਿ ਅਸੀਂ ਗੁਆਂਢੀ ਦੇਸ਼ਾਂ, ਜਿਨ੍ਹਾਂ ਵਿੱਚ ਅਮਰੀਕਾ, ਯੂਰਪੀ ਸੰਘ ਅਤੇ ਰੂਸ ਸ਼ਾਮਿਲ ਹੈ, ਉਸ ਨੂੰ ਇਹ ਸਮਝਾਉਣ ਲਈ ਅਧਿਕਾਰੀਆਂ ਨੂੰ ਭੇਜਿਆ ਹੈ। ਤਾਂ ਭਾਰਤ ਅਤੇ ਪਾਕਿਸਤਾਨ ਬਾਰੇ ਕਿਸੇ ਵੀ ਦੇਸ਼, ਸੰਯੁਕਤ ਰਾਸ਼ਟਰ ਜਾਂ ਕਿਸੇ ਨਿਰਪੱਖ ਰਾਜ ਵੱਲੋਂ ਕੋਈ ਵੀ ਪ੍ਰਸਤਾਵ ਚਰਚਾ ਲਈ ਖੁੱਲ੍ਹਾ ਹੈ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਦੀ ਮੇਜ਼ ਤੇ ਬੈਠਣ ਅਤੇ ਉਹਨਾਂ ਨੂੰ ਸਮੱਸਿਆ ਦਾ ਹੱਲ ਕਰਨ ਲਈ ਤਿਆਰ ਆ। ਤਾਂ ਹੁਣ ਇੰਡੀਆ ਦੇ ਨਾਲ ਪੰਗਾ ਲੈ ਕੇ ਪਾਕਿਸਤਾਨ ਜਿਹੜਾ ਪਛਤਾ ਰਿਹਾ ਹੈ, ਜਿਸ ਦੇ ਵੱਲੋਂ ਰੂਸ ਤੋਂ ਹੁਣ ਮਦਦ ਮੰਗੀ ਗਈ ਕਿ ਭਾਰਤ ਦੇ ਨਾਲ ਜੋ ਟਕਰਾਅ ਹੋਇਆ ਉਸ ਨੂੰ ਖਤਮ ਕੀਤਾ ਜਾ ਸਕੇ। ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਹੁਣ ਪਾਕਿਸਤਾਨ ਭਾਰਤ ਦੇ ਨਾਲ ਪੰਗਾ ਲੈ ਕੇ ਪਛਤਾ ਰਿਹਾ ਹੈ। ਪਾਕਿਸਤਾਨ ਤੋਂ ਰੂਸ ਤੋਂ ਜਿਹੜੀ ਮਦਦ ਮੰਗੀ ਜਾ ਰਹੀ ਹੈ, ਭਾਰਤ ਦੇ ਨਾਲ ਟਕਰਾਅ ਨੂੰ ਖਤਮ ਕਰਨ ਦੇ ਲਈ ਪਾਕਿਸਤਾਨ ਦੇ ਵੱਲੋਂ ਰੂਸ ਨੂੰ ਜਿਹੜੀਆਂ ਮਿੰਨਤਾਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਆਪਰੇਸ਼ਨ ਸੰਦੂਰ ਤੋਂ ਪੂਰੀ ਤਰੀਕੇ ਦੇ ਨਾਲ ਪਾਕਿਸਤਾਨ ਕੰਬਿਆ ਹੋਇਆ ਹੈ, ਤਾਂ ਹੁਣ ਪਾਕਿਸਤਾਨ ਨੂੰ ਰੂਸ ਦੇ ਅੱਗੇ ਹੱਥ ਅੱਡਣੇ ਪਏ। ਭਾਰਤ ਦੇ ਨਾਲ ਟਕਰਾਅ ਖਤਮ ਕਰਨ ਦੇ ਲਈ ਰੂਸ ਤੋਂ ਪਾਕਿਸਤਾਨ ਦੇ ਵੱਲੋਂ ਮਦਦ ਮੰਗੀ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਭਾਰਤ ਅਤੇ ਪਾਕਿਸਤਾਨ ਵਿਚਕਾਰ ਮਾਹੌਲ ਜਿਹੜਾ ਕਾਫੀ ਤਣਾਅਪੂਰਨ ਰਿਹਾ। ਪਾਕਿਸਤਾਨ ਦੇ ਵੱਲੋਂ ਭਾਰਤ ਉੱਤੇ ਡਰੋਨ ਦੇ ਨਾਲ ਅਟੈਕ ਕੀਤੇ ਗਏ ਤਾਂ ਇੱਕ ਇੱਕ ਹਮਲੇ ਦਾ ਭਾਰਤ ਵੱਲੋਂ ਜਵਾਬ ਦਿੱਤਾ ਜਾਂਦਾ। ਆਪਰੇਸ਼ਨ ਸਿੰਦੂਰ ਦੇ ਦੌਰਾਨ ਲਗਾਤਾਰ ਪਾਕਿਸਤਾਨ ਦੇ ਉੱਤੇ ਕਾਰਵਾਈ ਕੀਤੀ ਗਈ ਤਾਂ ਅਜਿਹੇ ਦੇ ਵਿੱਚ ਹੁਣ ਪਾਕਿਸਤਾਨ ਪੂਰੀ ਤਰੀਕੇ ਦੇ ਨਾਲ ਕੰਬ ਚੁੱਕਿਆ, ਜਿਸ ਦੇ ਵੱਲੋਂ ਹੁਣ ਟਕਰਾਅ ਨੂੰ ਖਤਮ ਕਰਨ ਲਈ ਪਾਕਿਸਤਾਨ ਨੇ ਰੂਸ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਰੂਸੀ ਸਰਕਾਰੀ ਸਮਾਚਾਰ ਏਜੰਸੀ ਦੇ ਹਵਾਲੇ ਦੇ ਨਾਲ ਕਿਹਾ ਗਿਆ ਕਿ ਪਾਕਿਸਤਾਨ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਭਾਰਤ ਨਾਲ ਟਕਰਾਅ ਨੂੰ ਹੱਲ ਕਰਨ ਲਈ ਰੂਸ ਦੇ ਰਾਸ਼ਟਰਪਤੀ ਪੁਤਿਨ ਤੋਂ ਸਹਾਇਤਾ ਦੀ ਮੰਗ ਕੀਤੀ ਹੈ। ਅਪੀਲ ਸ਼ਹਿਬਾਜ਼ ਸ਼ਰੀਫ ਦੇ ਵਿਸ਼ੇਸ਼ ਸਹਾਇਕ ਸੈਯਦ ਤਾਰਿਕ ਫਾਤਮੀ ਦੁਆਰਾ ਇਸ ਹਫਤੇ ਮਾਸਕੋ ਦੇ ਵਿੱਚ ਇੱਕ ਮੀਟਿੰਗ ਦੌਰਾਨ ਰੂਸੀ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਨੂੰ ਭੇਜੇ ਗਏ ਇੱਕ ਪੱਤਰ ਰਾਹੀਂ ਕੀਤੀ ਗਈ। ਦੱਸਦੀ ਹੈ ਕਿ ਇਸਲਾਮਾਬਾਦ ਤਣਾਅ ਘਟਾਉਣ ਦੇ ਉਦੇਸ਼ ਦੇ ਨਾਲ ਕਿਸੇ ਵੀ ਕੂਟਨੀਤਿਕ ਪਹਿਲਕਦਮੀ ਲਈ ਖੁੱਲ੍ਹਾ ਹੈ, ਤਾਂ ਗੁਆਂਢੀ ਅਜਿਹੀ ਸਥਿਤੀ ਵਿੱਚ ਨਹੀਂ ਰਹਿ ਸਕਦੇ ਜਿੱਥੇ ਕਿਸੇ ਵੀ ਸਮੇਂ ਜੰਗ ਸ਼ੁਰੂ ਹੋ ਸਕਦੀ ਹੈ। ਸੋ ਇਹ ਕਿਹਾ ਗਿਆ ਹੈ ਕਿ ਨਿਰਪੱਖ ਵਿਚੋਲਗੀ ਦੇ ਨਾਲ ਜੁੜਨ ਲਈ ਪਾਕਿਸਤਾਨ ਦੀ ਤਿਆਰੀ ਤੇ ਜ਼ੋਰ ਦਿੰਦੇ ਨੇ। ਇਹ ਗੱਲ ਜਿਹੜੀ ਹੈ ਸੈਯਦ ਤਾਰਿਕ ਫਾਤਮੀ ਦੇ ਵੱਲੋਂ ਕਹੀ ਗਈ ਹੈ। ਅੱਗੇ ਕਿਹਾ ਕਿ ਅਸੀਂ ਗੁਆਂਢੀ ਦੇਸ਼ਾਂ, ਜਿਨ੍ਹਾਂ ਵਿੱਚ ਅਮਰੀਕਾ, ਯੂਰਪੀ ਸੰਘ ਅਤੇ ਰੂਸ ਸ਼ਾਮਿਲ ਹੈ, ਉਸ ਨੂੰ ਇਹ ਸਮਝਾਉਣ ਲਈ ਅਧਿਕਾਰੀਆਂ ਨੂੰ ਭੇਜਿਆ। ਤਾਂ ਭਾਰਤ ਅਤੇ ਪਾਕਿਸਤਾਨ ਬਾਰੇ ਕਿਸੇ ਵੀ ਦੇਸ਼, ਸੰਯੁਕਤ ਰਾਸ਼ਟਰ ਜਾਂ ਕਿਸੇ ਨਿਰਪੱਖ ਰਾਜ ਵੱਲੋਂ ਕੋਈ ਵੀ ਪ੍ਰਸਤਾਵ ਚਰਚਾ ਲਈ ਖੁੱਲ੍ਹਾ ਹੈ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਦੀ ਮੇਜ਼ ਤੇ ਬੈਠਣ ਅਤੇ ਉਹਨਾਂ ਨੂੰ ਸਮੱਸਿਆ ਦਾ ਹੱਲ ਕਰਨ ਲਈ ਤਿਆਰ ਆ। ਤਾਂ ਹੁਣ ਇੰਡੀਆ ਦੇ ਨਾਲ ਪੰਗਾ ਲੈ ਕੇ ਪਾਕਿਸਤਾਨ ਜਿਹੜਾ ਪਛਤਾ ਰਿਹਾ, ਜਿਸ ਦੇ ਵੱਲੋਂ ਰੂਸ ਤੋਂ ਹੁਣ ਮਦਦ ਮੰਗੀ ਗਈ ਕਿ ਭਾਰਤ ਦੇ ਨਾਲ ਜੋ ਟਕਰਾਅ ਹੋਇਆ ਉਸ ਨੂੰ ਖਤਮ ਕੀਤਾ ਜਾ ਸਕੇ।